ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਅੱਜ ਆਪਾਂ ਬਣਾ ਰਹੇ ਹਾਂ ਜੀ ਮੂੰਗੀ ਮਸਰੀ। ਇਹ ਆਪਾਂ ਪਾਣੀ ਪਾ ਕੇ ਧਰ ਲਿਆ ਜੀ ਭਾਂਡੇ ਵਿੱਚ। ਇਹ ਲਈ ਹੈ ਜੀ ਮੂੰਗੀ ਮਸਰੀ ਇੱਕ ਕੌਲੀ। ਇਹਨੂੰ ਆਪਾਂ ਧੋ ਲਵਾਂਗੇ। ਇਹਨੂੰ ਕਈ ਪਾਣੀਆਂ ਨਾਲ ਧੋ ਲਾਂਗੇ ਜੀ ਆਪਾਂ, ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਇਹ ਤਿੰਨ ਚਾਰ ਵਾਰ ਪਾਣੀ ਪਾ ਕੇ ਆਪਾਂ ਧੋ ਲਈਏ ਜੀ, ਚੰਗੀ ਤਰ੍ਹਾਂ ਸਾਫ਼ ਕਰ ਲਈਏ। ਜਿੰਨੀ ਵਾਰੀ ਇਹਨੂੰ ਮਰਜ਼ੀ ਧੋ ਲਓ ਜੀ, ਪਾਣੀ ਸਾਫ਼ ਨਹੀਂ ਹੁੰਦਾ ਇਹਦਾ। ਤਾਂ ਕਰਕੇ ਆਪਾਂ ਪਹਿਲਾਂ ਗਰਮ ਪਾਣੀ ਰੱਖਿਆ, ਉਹਦੇ ਵਿੱਚ ਪਹਿਲਾਂ ਕੱਲੀ ਦਾਲ ਪਾਵਾਂਗੇ ਧੋ ਕੇ। ਪਾਣੀ ਆਪਣਾ ਗਰਮ ਹੋ ਗਿਆ ਜੀ। ਹੁਣ ਇਹ ਆਪਾਂ ਪਾ ਦਾਂਗੇ ਦਾਲ ਇਹਦੇ ਵਿੱਚ। ਇਹਨੂੰ ਉਬਾਲੀ ਆਉਣ ਦੇਵਾਂਗੇ ਜੀ। ਜਦੋਂ ਪਾਣੀ ਗਰਮ ਹੋ ਗਿਆ, ਫਿਰ ਇਹਦੇ ਉੱਪਰ ਜਿਹੜੀ ਝੱਗ ਆਊਗੀ, ਆਪਾਂ ਉਹਨੂੰ ਉਤਾਰ ਦਾਂਗੇ ਉੱਪਰੋਂ। ਫਿਰ ਦਾਲ ਵੱਧ ਸਵਾਦ ਬਣਦੀ ਹੈ ਜੀ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ। ਉਬਾਲੀ ਆ ਰਹੀ ਹੈ ਜੀ। ਝੱਗ ਦੇਖੋ ਇਹਦੇ ਉੱਪਰ ਕਿੰਨੀ ਆ ਗਈ। ਇਹਨੂੰ ਸਾਰੀ ਨੂੰ ਆਪਾਂ ਲਾਹ ਦਾਂਗੇ ਜੀ ਉੱਪਰੋਂ ਇਹਦੇ। ਲਾਹੁਣ ਨਾਲ ਇਹ ਵੱਧ ਸਵਾਦ ਬਣਦੀ ਹੈ ਜੀ। ਕਈ ਵਾਰ ਤਾਂ ਆਪਾਂ ਜਲਦੀ ਹੁੰਦੀ ਹੈ, ਤੜਕਾ ਲਾ ਕੇ ਫਿਰ ਮੂੰਗੀ ਮਸਰੀ ਪਾ ਦਿੰਦੇ ਹਾਂ ਵਿੱਚ, ਫਿਰ ਇਹ ਸਾਰੀ ਗੰਦਗੀ ਵਿੱਚ ਹੀ ਜਾਂਦੀ ਹੈ ਜੀ ਦਾਲ ਦੇ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ ਜੀ। ਲੂਣ ਮਿਰਚ ਆਪਾਂ ਸਵਾਦ ਅਨੁਸਾਰ ਪਾ ਦਾਂਗੇ ਜੀ ਇਹਦੇ ਵਿੱਚ। ਇਹ ਲੂਣ ਪਾ ਦਿੱਤਾ ਜੀ ਮੈਂ, ਹਲਦੀ, ਇਹ ਲਾਲ ਮਿਰਚ ਪਾਊਡਰ ਹੈ ਜੀ, ਕੁਛ ਆਪਾਂ ਹਰੀ ਪਾਵਾਂਗੇ। ਇਹ ਘਿਓ ਪਾ ਦਾਂਗੇ ਜੀ, ਉਬਲੂ ਨਹੀਂ ਇਹਦੇ ਨਾਲ, ਬਾਹਰ ਨਹੀਂ ਆਊਗੀ। ਜਿੰਨਾ ਟਾਈਮ 'ਚ ਇਹ ਰਿੱਝਦੀ ਹੈ, ਆਪਾਂ ਲਸਣ ਪਿਆਜ਼ ਕੱਟ ਕੇ ਤਿਆਰ ਕਰ ਲੈਂਦੇ ਜੀ ਤੜਕਾ ਲਗਾਉਣ ਲਈ। ਇਹ ਆਪਾਂ ਲਏ ਨੇ ਜੀ ਪਿਆਜ਼, ਛਿੱਲ ਕੇ ਧੋ ਲਏ ਨੇ। ਇਹ ਲਈਆਂ ਨੇ ਹਰੀਆਂ ਮਿਰਚਾਂ, ਤਾਜ਼ੀਆਂ ਤੋੜ ਕੇ ਲੈ ਕੇ ਆਏ ਬਾੜੀ ਚੋਂ। ਇਹ ਲਿਆ ਜੀ ਟਮਾਟਰ। ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲੈਂਦੇ ਹਾਂ ਜੀ। ਮੀਡੀਅਮ ਜਿਹੇ ਕੱਟਾਂਗੇ ਜੀ ਇਹਨਾਂ ਨੂੰ ਆਪਾਂ, ਨਾ ਜ਼ਿਆਦਾ ਬਰੀਕ ਨਾ ਮੋਟੇ।
ਕੱਟ ਲਈਏ ਜੀ ਆਪਾਂ ਇਹਨਾਂ ਨੂੰ। ਇਹ ਸਮਾਨ ਕੱਟ ਕੇ ਤਿਆਰ ਕਰ ਲਿਆ ਜੀ ਆਪਾਂ। ਇਹ ਇੱਕ ਮਿਰਚ ਥੋੜ੍ਹੀ ਜਿਹੀ ਲਾਲ ਹੋ ਗਈ ਸੀਗੀ ਜੀ। ਤੇ ਇਹ ਲਸਣ ਆਪਣੇ ਕੋਲ ਪੀਸ ਕੇ ਰੱਖਿਆ ਹੋਇਆ ਜੀ, ਇਹ ਚੋਂ ਪਾ ਲਾਂਗੇ। ਇੰਨੀ ਮੈਲ ਉਤਰੀ ਹੈ ਜੀ ਦਾਲ ਦੇ ਉੱਤੋਂ, ਜਿਹੜੀ ਆਪਾਂ ਝੱਗ ਉਤਾਰੀ ਹੈ। ਦਾਲ ਆਪਣੀ ਰਿੱਝ ਰਹੀ ਹੈ ਜੀ, ਤੇ ਓਨੇ ਟਾਈਮ 'ਚ ਆਪਾਂ ਕਰ ਲੈਂਦੇ ਹਾਂ ਤੜਕਾ ਤਿਆਰ। ਇਹ ਮੈਂ ਘਿਓ ਪਾ ਲਿਆ ਜੀ ਫਰਾਈ ਪੈਨ 'ਚ। ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਜੀ ਜੀਰਾ। ਜੀਰਾ ਆਪਣਾ ਤਿੜਕ ਗਿਆ। ਹੁਣ ਆਪਾਂ ਪਾ ਦਾਂਗੇ ਪਿਆਜ਼, ਨਾਲੇ ਪਾ ਦਾਂਗੇ ਜੀ ਹਰੀਆਂ ਮਿਰਚਾਂ। ਤੜਕਾ ਆਪਣਾ ਭੁੱਜ ਰਿਹਾ ਜੀ। ਗਰਮੀ ਬਹੁਤ ਜ਼ਿਆਦਾ ਜੀ। ਤੇ ਇੱਧਰ ਆਪਾਂ ਨਾਲ ਹੁੰਦੇ ਬਣਾ ਲੈਂਦੇ ਹਾਂ ਜੀ ਰੂਹ ਅਫਜ਼ਾ। ਇਹ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਖੰਡ ਪਾ ਲਈ ਹੈ, ਉਹਨੂੰ ਘੋਲਦੇ ਹਾਂ ਆਪਾਂ। ਖੰਡ ਆਪਾਂ ਘੋਲ ਲਈ ਜੀ। ਹੁਣ ਇਹਦੇ ਵਿੱਚ ਪਾ ਲਾਂਗੇ ਰੂਹ ਅਫਜ਼ਾ ਤੇ ਨਾਲ ਪਾ ਲਾਂਗੇ ਜੀ ਦੁੱਧ। ਇੱਧਰ ਆਪਾਂ ਪਾ ਦਾਂਗੇ ਜੀ ਲਸਣ, ਥੋੜ੍ਹਾ ਜਿਹਾ ਹੋਰ ਪਾ ਦਾਂਗੇ। 2 ਮਿੰਟ ਇਹਨੂੰ ਭੁੰਨ ਕੇ ਸੇਕ ਲਵਾ ਕੇ ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਹੁਣ ਇਹਦੇ ਵਿੱਚ ਪਾ ਲੂੰਗੀ ਜੀ ਮੈਂ ਠੰਡਾ ਪਾਣੀ। ਪਾਣੀ ਪਾਉਂਗੀ ਜੀ ਠੰਡਾ, ਮੈਂ ਬਰਫ਼ ਨਹੀਂ ਪਾਉਂਦੀ, ਜ਼ਿਆਦਾ ਠੰਡਾ ਅਸੀਂ ਨਹੀਂ ਪੀਂਦੇ। ਇਹ ਭਿਉਂ ਕੇ ਰੱਖੀ ਹੋਈ ਹੈ ਜੀ ਕਤੀਰਾ ਬੂੰਦ, ਵਿੱਚ ਇਹ ਪਾ ਲਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ। ਇਹ ਪਾ ਲੈਂਦੇ ਹਾਂ ਜੀ ਆਪਾਂ ਗਲਾਸਾਂ 'ਚ। ਇਹ ਪਾ ਲਾਂਗੇ ਜੀ ਆਪਾਂ ਕਤੀਰਾ ਬੂੰਦ। ਇਹ ਠੰਡੀ ਹੁੰਦੀ ਹੈ ਜੀ, ਗਰਮੀ ਤੋਂ ਵਧੀਆ, ਜ਼ਰੂਰ ਪੀਆ ਕਰੋ ਤੁਸੀਂ। ਰੂਹ ਅਫਜ਼ਾ ਬਣ ਕੇ ਆਪਣਾ ਤਿਆਰ ਹੈ ਜੀ।
ਤੜਕਾ ਵੀ ਆਪਣਾ ਤਿਆਰ ਹੋ ਗਿਆ ਜੀ। ਤੇ ਦਾਲ ਨੂੰ ਚੈੱਕ ਕਰਦੇ ਆਪਾਂ। ਇਹਦਾ ਗੈਸ ਕਰ ਦਿੰਦੇ ਆਪਾਂ ਬੰਦ। ਦਾਲ ਵੀ ਆਪਣੀ ਰਿੱਝੀ ਪਈ ਹੈ ਜੀ। ਇਹ ਤੜਕਾ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹ ਸਾਰਾ ਇਹਦੇ ਵਿੱਚ ਪਾ ਦਾਂਗੇ ਜੀ। ਤੁਸੀਂ ਇਹਦੇ ਵਿੱਚ ਇੱਥੇ ਦੇਗੀ ਮਿਰਚ ਵੀ ਪਾ ਸਕਦੇ ਹੋ। ਦਾਲ ਆਪਣੀ ਬਣ ਕੇ ਤਿਆਰ ਹੈ ਜੀ। ਗੈਸ ਆਪਾਂ ਬੰਦ ਕਰ ਦਿੰਨੇ ਆ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਉੱਪਰ ਆਪਾਂ ਪਾ ਦਿੱਤੀ ਹੈ ਜੀ ਮੇਥੀ, ਘਰ ਦੀ ਸੁਕਾ ਕੇ ਰੱਖੀ ਹੋਈ ਆਪਣੀ। ਇਸ ਤਰ੍ਹਾਂ ਦਾਲ ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਿਓ ਜੀ।